Ajit Web T V ਦੇਖ ਰਹੇ ਦਰਸ਼ਕੋ, ਆਪ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ Fatehgarh Churian ਵਿਖੇ ਸਾਬਕਾ ਵਿਧਾਇਕ Lakhbir Singh Lodhinangal ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜਿੱਥੇ ਪੰਜਾਬ ਭਾਰਤ ਤੇ ਦੂਰ ਦਰਾਡੇ ਤੋਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਰਾਵੀ ਦੇ ਮਾਰ ਹੇਠਾਂ ਇਲਾਕੇ ਦੇ ਵਿੱਚ ਵੱਡੇ ਰਾਹਤ ਕਾਰਜ ਲਿਆਂਦੇ ਜਾ ਰਹੇ ਨੇ ਤੇ ਹੜ੍ਹ ਪੀੜਤਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਮਦਦ ਕੀਤੀ ਜਾ ਰਹੀ ਹੈ। ਇੱਥੇ Shiromani Akali Dal ਦਾ ਵੀ ਫੈਸਲਾ, ਜੋ ਕਿ ਪਹਿਲਾਂ ਤੋਂ ਹੀ Shiromani Akali Dal ਵੱਲੋਂ ਜਿਹੜੇ ਰਾਹਤ ਕਾਰਜਾਂ ਵਿੱਚ ਵੱਡਾ ਹਿੱਸਾ ਪਾਇਆ ਜਾ ਰਿਹਾ ਹੈ। ਇੱਥੇ ਹਲਕਾ Fatehgarh Churian ਦੇ ਵਿੱਚ Lakhbir Singh Lodhinangal ਦੇ ਗ੍ਰਹਿ ਵਿਖੇ ਦਰਜਾ ਬਦਰਜਾ ਅਕਾਲੀ ਆਗੂ ਇਕੱਤਰ ਹੋਏ ਨੇ। ਇਹ ਵੀ ਸਲਾਹ ਕੀਤੀ ਜਾ ਰਹੀ ਹੈ ਕਿ ਸਮਾਂ ਸਾਰਣੀ ਉਲੀਕੀ ਜਾ ਰਹੀ ਹੈ ਕਿ ਹੜ੍ਹ ਪੀੜਤਾਂ ਦੀ ਸਹਾਇਤਾ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਕਰਨੀ ਹੈ। ਨਾਲ ਦੇ ਨਾਲ ਪਾਰਟੀ ਦੇ ਹੋਰ ਮੁੱਦਿਆਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ। ਤੁਸੀਂ ਜੁੜੇ ਰਹੋ Ajit Web ਟੀਵੀ ਦੇ ਨਾਲ।
ਅੱਜ ਜੋ ਸਮਾਂ ਚੱਲ ਰਿਹਾ
ਜੀ ਜੀ
ਔਰ ਜਿੰਨਾ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਦਾ ਪ੍ਰਕੋਪ ਤੁਹਾਡੇ ਸਾਹਮਣੇ ਆ, ਉਹਦਾ ਤੁਹਾਨੂੰ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿਸੇ ਇਕੱਲੇ ਬੰਦੇ ਨੂੰ ਕਿ ਕੀ ਹਾਲ ਆ।
ਜੀ ਜੀ
ਬਹੁਤ ਹੀ ਜਿਹਨੂੰ ਕਹਿ ਸਕਦੇ ਆ ਨਾ ਵੀ ਕੋਈ ਐਕਸਪਲੇਨ ਨਹੀਂ ਕੀਤਾ ਜਾ ਸਕਦਾ।
ਜੀ
ਇਸ ਮੌਕੇ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਹੜ੍ਹ ਪੀੜਤਾਂ ਵਾਸਤੇ ਜਿੰਨਾ ਦਿਲ ਖੋਲ ਕੇ ਆਪਣਾ ਆਪ ਵਿਖਾਇਆ ਆ,
ਜੀ ਜੀ
ਉਹਨਾਂ ਵੀ ਕੋਈ ਹੱਦ ਨਹੀਂ ਛੱਡੀ। ਜਿਹੜੀ ਹੜ੍ਹ ਪੀੜਤਾਂ ਦੀ ਮਦਦ ਆ, ਉਹਦਾ ਫਲੱਡ ਤੋਂ ਵੀ ਵੱਡਾ ਫਲੱਡ ਆਇਆ।
ਜੀ ਜੀ
ਇਹ ਠੀਕ ਆ, ਉਹਦੇ ਵਿੱਚ ਕਈ ਲੋਕ ਉਹਨੂੰ ਮਿਸਯੂਟਿਲਾਈਜ਼ ਕਰਨ ਵਾਲੇ ਪੈ ਗਏ, ਕੁਛ ਲਟੇਰਾ ਟਾਈਪ ਵੀ ਪੈ ਗਏ, ਜਿਹੜਾ ਦਾਨ ਲੈ ਕੇ ਆਉਂਦਾ ਸੀ ਉਹਨੂੰ ਖੋਹਣ ਵਾਲੇ ਵੀ ਪੈ ਗਏ। ਤਰਤੀਬ ਠੀਕ ਨਹੀਂ ਬਣੀ, ਪਰ ਹਰ ਤਰ੍ਹਾਂ ਦੀ ਸਪੋਰਟ, ਚਾਰੇ ਦੀ, ਲੰਗਰ ਦੀ, ਭਾਵੇਂ ਉਹ ਦਵਾਈਆਂ ਦੀ ਆ, ਭਾਵੇਂ ਉਹ ਕਿਸੇ ਤਰ੍ਹਾਂ ਦੀ ਵੀ ਖੁਰਾਕ ਦੀ ਆ, ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਰਹੀ।
ਨਹੀਂ ਬਣੀ,
ਅਸੀਂ ਜਾਂਦੇ ਰਹੇ ਆ ਔਰ ਮੈਨੂੰ ਪਤਾ ਹੈ ਇੱਕ ਦਿਨ ਅਸੀਂ ਟਰਾਲੀਆਂ ਲੈ ਕੇ ਗਏ, ਸਰਦਾਰ ਹੁਣੀ ਇੱਥੇ ਆਏ ਨੇ ਆਪਣਾ ਨਾਸਰਕਿਆਂ ਵਾਲੇ ਵੀ, ਉਹ ਜੂਨੰਗਲ, ਉਹਨਾਂ ਨੂੰ ਜਿੱਥੇ ਜਾਂਦੇ ਸੀ ਕਹਿੰਦੇ ਤੁਸੀਂ ਗਾਂਹ ਲੈ ਜਾਓ, ਸਾਡੇ ਕੋਲ ਬਹੁਤ ਆ, ਗਾਂਹ ਲੈ ਜਾਓ, ਸਾਡੇ ਕੋਲ ਬਹੁਤ ਆ।
ਜੀ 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 ਜੀ
ਇਹ ਗੱਲ ਜਿਹੜੀ ਆ ਪੰਜਾਬੀਆਂ ਨੇ ਦੱਸ ਦਿੱਤੀ ਆ ਵੀ ਅਸੀਂ ਹਰ ਥਾਂ ਜਿੱਥੇ ਸਮੱਸਿਆ ਆਉਂਦੀ ਆ ਉੱਥੇ ਹਰ ਵੇਲੇ ਪਹੁੰਚਦੇ ਆ, ਤੇ ਜੇ ਅੱਜ ਸਾਡੇ ਉੱਤੇ ਇਹ ਵੱਡੀ ਸਮੱਸਿਆ ਆਈ ਆ ਤੇ ਸਾਨੂੰ ਇਹਦੇ ਵਾਸਤੇ ਕਿਸੇ ਨੂੰ ਵੇਖਣ ਦੀ ਲੋੜ ਨਹੀਂ।
ਜੀ ਜੀ
ਤੁਸੀਂ ਅੱਜ ਵੇਖੋ ਕਿ ਜਿੰਨੇ ਖੁੱਲ੍ਹਦਿਲੀ ਦਾ ਸਬੂਤ ਪੰਜਾਬ ਵਾਸੀਆਂ ਨੇ ਦਿੱਤਾ, ਇਹਦਾ ਤੁਸੀਂ ਕਿਤੇ ਮਿਸਾਲ ਨਹੀਂ ਲੱਭਦੀ।
ਜੀ ਜੀ।
ਪਰ ਮੈਂ ਸਮਝਦਾ ਕਿ ਪਾਰਟੀ ਦੇ ਪ੍ਰਧਾਨ ਸਰਦਾਰ ਸਰਦਾਰ Sukhbir Singh Badal ਨੇ ਇਹ ਲੋਕਾਂ ਦੇ ਸਾਹਮਣੇ ਰੱਖ ਦਿੱਤਾ ਕਿ ਤੁਹਾਡੀ ਮਾਂ ਪਾਰਟੀ ਪੰਜਾਬ ਦੀ Shiromani Akali Dal, ਜਿਹੜੀ ਅੱਜ ਤੱਕ ਤੁਹਾਡੇ ਹਰ ਔਖੇ ਸੌਖੇ ਸਮੇਂ ਦੇ ਵਿੱਚ ਤੁਹਾਡੀਆਂ ਕਠਿਨਾਈਆਂ ਲਈ ਲੜਦੀ ਆਈ ਆ, ਅੱਜ ਫੇਰ ਉਹ ਮੌਕੇ ਤੇ ਖਲੋ ਕੇ, ਅੱਜ ਡੁੱਬਣ ਵਾਲੇ ਨੱਕੇ ਤੇ ਖਲੋ ਕੇ ਜਿਸ ਤਰੀਕੇ ਦੇ ਨਾਲ ਉਹ ਤੁਹਾਡੇ ਸਾਹਮਣੇ ਆਏ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ ਜੀ। ਜੀ ਜੀ।
ਔਰ ਮੈਂ ਸਮਝਦਾ ਆ ਇੱਕ ਮਿਸਾਲ ਆ ਔਰ ਇਹ ਸਾਡਾ ਫਰਜ਼ ਬਣਦਾ ਸੀ, ਕੋਈ ਦੇਣ ਵਾਲਾ ਤੇ ਬਣੇ, ਕੋਈ ਵੰਡਣ ਵਾਲਾ ਤੇ ਬਣੇ।
ਜੀ ਜੀ।
ਬੜੇ ਬੜੇ ਲੋਕਾਂ ਕੋ ਅਰਬਾਂ ਖਰਬਾਂ ਰੁਪਈਏ ਨੇ, ਪਰ ਵੰਡਣ ਦੀ ਜੁਰਤ ਕਿਸੇ ਕਿਸੇ ਕੋਲ ਆ। ਉਹ ਸਰਦਾਰ Sukhbir Singh Badal ਨੇ ਦਿਖਾਈ ਆ ਕਿ ਅਸੀਂ ਪੰਜਾਬ ਦੇ ਵਾਰਸ ਆ ਤੇ ਅਸੀਂ ਪੰਜਾਬ ਦੇ ਲੋਕਾਂ ਲਈ ਆਪਣਾ ਸਾਰਾ ਕੁਝ ਦੇਣ ਨੂੰ ਤਿਆਰ ਆ।
ਜੀ।
ਅੱਜ ਵੀ ਅਸੀਂ ਇਹ ਪ੍ਰਬੰਧ ਕਰ ਰਹੇ ਆ। ਅੱਜ ਵੀ ਅਸੀਂ ਇਹ ਤੁਹਾਡੇ ਸਾਹਮਣੇ ਅਕਾਲੀ ਵਰਕਰਾਂ ਕੋਲ ਮਾਮਲਾ ਰੱਖਿਆ ਕਿ ਸਨ ਬਾਈ ਤੋਂ ਬਾਅਦ ਅੱਜ ਤੱਕ ਕਦੀ ਨਹੀਂ ਰੱਖਿਆ। ਅੱਜ ਬਹੁਤ ਵੱਡੀ ਅੱਜ ਜਿਹੜੀ ਇਹ ਕਰੋਪੀ ਆਈ ਆ, ਇਹਦੇ ਵਾਸਤੇ ਇਕੱਠੇ ਹੋ ਕੇ ਲਾਮਬੰਦ ਹੋਵੋ, ਇਹਦੇ ਲਈ ਕਣਕ ਦਾ ਵੀ ਪ੍ਰਬੰਧ ਕਰੋ, ਇਹਦੇ ਲਈ ਹੋਰ ਵੀ ਜਿਹੜੀਆਂ ਜ਼ਰੂਰਤਾਂ ਨੇ। ਕੱਲ੍ਹ ਨੂੰ ਆਪਾਂ ਉੱਥੇ ਬੜਾ ਵੱਡਾ ਰੇਤ ਦਾ ਔਰ ਉਹ ਦਲਦਲ ਦਾ ਪ੍ਰਕੋਪ ਆ ਗਿਆ।
ਹੂੰ ਹੂੰ।
ਜਿਹੜੀ ਸਰਕਾਰ ਕਹਿੰਦੀ ਹੈ ਨਾ ਰੇਤ ਜੱਟ ਵੇਚ ਲੈਣ, ਅਸੀਂ ਉੱਥੇ ਅੱਜ ਵੀ ਜਾ ਕੇ ਆਏ ਆ। ਉਹ ਵੇਚਣ ਵਾਲੀ ਰੇਤ ਕਿਹੜੀ ਆ?
ਜੀ ਜੀ ਜੀ।
ਉਹ ਤੇ ਨਿਰੀ ਮਿੱਟੀ ਤੇ ਦਲਦਲ ਫਸੀ ਆ, ਉਹ ਤੇ ਚੁੱਕਣ ਵਾਸਤੇ ਖਿਆਈ ਆ, ਉਹਦੇ ਵਾਸਤੇ ਕੀ ਕਰ ਲੈਣਾ।
ਬਿਲਕੁਲ ਬਿਲਕੁਲ।
ਕਈ ਮੇਰੇ ਵੀਰ ਨੇ, ਉਹਨਾਂ ਦੀ ਆਪਣੀ ਭਾਵਨਾ ਵਾ, ਚਲੋ ਕਹਿੰਦੇ ਅਸੀਂ ਟਰੈਕਟਰ ਦੇ, ਮੈਂ ਕਹਿੰਦਾ ਨਹੀਂ, ਇੱਥੇ ਤੇ ਜੇਸੀਬੀਆਂ ਚਾਹੀਦੀਆਂ ਨੇ, ਇੱਥੇ ਤੁਹਾਨੂੰ ਲਿਫਟ ਵਾਲੀਆਂ ਟਰਾਲੀਆਂ ਚਾਹੀਦੀਆਂ ਨੇ, ਇੱਥੇ ਤੁਹਾਨੂੰ ਉਹਦੇ ਵਾਸਤੇ ਵਰਕਰ ਚਾਹੀਦੇ ਨੇ ਜਿਹੜੇ ਪਿੰਡ ਪਿੰਡ ਮੱਲ ਲੈਣ ਤੇ ਪਿੰਡੋਂ ਪਿੰਡੀ ਹਰ ਥਾਂ ਦੇ ਉੱਤੋਂ ਚੱਕ ਕੇ ਪਰਲੇ ਬੰਨੇ ਉਹ ਅਗਵਾਨਾਂ ਵਾਲੇ ਜਿਹੜਾ ਤੁੱਸੀ ਬੰਨ ਬੰਨਣ ਡਏ ਨੇ, ਉੱਥੋਂ ਚੁੱਕ ਚੱਕ ਕੇ ਉੱਥੇ ਸੁੱਟੀ ਜਾਣ।
ਜੀ ਜੀ।
ਨਾਲੇ ਤੋਂ ਬੰਨ ਜਿਹੜਾ ਤਕੜਾ ਕੀਤਾ ਜਾਵੇ, ਨਾਲੇ ਲੋਕਾਂ ਦੇ ਜਿਹੜੇ ਹੈਗੇ ਨੇ ਖੇਤ ਉਹਨਾਂ ਨੂੰ ਸਾਫ਼ ਕੀਤਾ ਜਾਵੇ। ਬੜੀ ਤਰ੍ਹਾਂ ਦੀ ਸਮੱਸਿਆ ਆਉਣੀ ਆ, ਬੀਜ ਦੀ ਸਮੱਸਿਆ ਆਉਣੀ ਆ, ਗਾਂਹ ਖਾਦਾਂ ਦੀ ਸਮੱਸਿਆ ਆਉਣੀ ਆ।
ਹੂੰ ਹੂੰ ਹੂੰ।
ਤੇ ਉਸ ਜਿਹੜਾ ਹਲਕਾ ਆ ਜਿਹੜਾ ਰੁੜ ਗਿਆ ਜਿੰਨਾ ਜਿੰਨਾ ਏਰੀਆ, ਉਹਦੇ 'ਚ ਜੇ ਸਾਲ ਤੋਂ ਵੱਧ ਸਮਾਂ ਲੱਗਣਾ, ਜੇ ਲੱਕ ਤੋੜ ਮਿਹਨਤ ਸਾਰੇ ਸਾਡੇ ਵਰਕਰ ਜਾ ਕੇ ਉਹਨਾਂ ਲੋਕਾਂ ਦੀ ਮਦਦ ਦੇ ਉੱਤੇ ਰਹਿਣਗੇ। ਸੋ ਸਾਡਾ ਪ੍ਰਣ ਆ, ਸਾਡੇ ਵਰਕਰ ਬਿਲਕੁਲ ਤਗੜੇ ਨੇ ਔਰ ਉਹਨਾਂ ਪ੍ਰਣ ਕੀਤਾ ਕਿ ਅਸੀਂ ਆਪਣੇ ਹੜ੍ਹ ਪੀੜਤ ਲੋਕਾਂ ਦੀ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਗਰੀਬ ਨੇ, ਕਿਸੇ ਦਾ ਮਕਾਨ ਡਿੱਗਾ ਆ ਜਾਂ ਕਿਸੇ ਤਰ੍ਹਾਂ ਦੀ ਹੋਰ ਵੀ ਸਮੱਸਿਆ ਆਈ ਆ, ਉਹਨਾਂ ਵਾਸਤੇ ਅਸੀਂ ਹਰ ਵੇਲੇ ਹਾਜ਼ਰ ਰਹਿਣਾ, ਉਹਨਾਂ ਦੀ ਹਰ ਤਰੀਕੇ ਨਾਲ ਮਦਦ ਕਰਨੀ ਆ। ਇਹ ਸਰਦਾਰ Sukhbir Singh Badal ਦਾ ਆਦੇਸ਼।
ਲੋਧੀ ਨੰਗਲ ਸਾਹਿਬ, ਪਾਰਟੀ ਮੁੱਦਿਆਂ ਤੇ ਵੀ ਕਾਫੀ ਗੱਲਾਂ ਹੋਈਆਂ ਨੇ, ਕੀ ਸੰਦੇਸ਼ ਦਿੰਦੇ ਆ ਪਾਰਟੀ ਵਰਕਰਾਂ ਨੂੰ?
ਪਾਰਟੀ ਦੇ ਵਾਸਤੇ ਸੰਦੇਸ਼ ਇਹ ਆ, ਅੱਜ ਤੇ ਜਿਹੜੀ ਆਫਤ ਆਈ ਹੈ ਨਾ, ਪਹਿਲੋਂ ਤੇ ਇਹਦਾ ਮੁਕਾਬਲਾ ਕਰਨ ਦੀ ਲੋੜ ਆ।
ਜੀ ਜੀ।
ਸਭ ਤੋਂ ਵੱਡਾ ਤੇ ਮਸਲਾ ਇਹ ਆ।
ਜੀ।
ਬਾਕੀ ਇਹ ਆ ਕਿ ਜਿਹੜੇ ਲੋਕ ਨਿਖੜੇ ਫਿਰਦੇ ਨੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਅੱਜ ਲੋੜ ਆ ਇਕੱਠੇ ਹੋਈਏ।
ਹੂੰ।
ਜਿਹੜੀ ਸਿੱਖ ਹਿਸਟਰੀ ਆ, ਉਹਦੇ ਵਿੱਚ ਹਮੇਸ਼ਾ ਹੀ ਜਦੋਂ ਕਦੀ ਕੌਮ ਨੇ ਆਪਸ ਵਿੱਚ ਪਾਟਕ ਪਾ ਕੇ ਨੁਕਸਾਨ ਕੀਤਾ ਨਾ, ਉਹਦਾ ਕਈ ਸਦੀਆਂ ਖਮਿਆਜਾ ਭੁਗਤਣਾ ਪਿਆ।
ਜੀ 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 ਜੀ
ਅੱਜ ਵੀ ਵੇਖ ਲੈਣ ਵੀ ਕਿਹੜਾ ਬੰਦਾ ਪੂਰੇ ਦਿਲ ਦਿਲੀ ਇਮਾਨ ਦੇ ਨਾਲ ਆ ਜੋ Shiromani Akali Dal ਦੇ ਵਾਸਤੇ, Akali Dal ਨੂੰ ਤਕੜਾ ਕਰਨ ਵਾਸਤੇ, ਲੋਕਾਂ ਦੇ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਕਿਹੜਾ ਲੱਗਾ, ਜਿਹੜਾ ਲੱਗਾ ਉਹਦੇ ਪਿੱਠ ਤੇ ਖਲੋ ਜਾਣਾ ਚਾਹੀਦਾ।
ਜੀ ਜੀ
ਔਰ ਉਹ ਤਾਕਤਾਂ ਜਿਹੜੀਆਂ ਕੌਮ ਨੂੰ ਤੇ ਪੰਜਾਬ ਨੂੰ ਬਰਬਾਦ ਕਰਦੀਆਂ ਨੇ, ਕਰਨਾ ਚਾਹੁੰਦੀਆਂ ਨੇ, ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ, ਤਾਂ ਵੀ ਕੌਮ ਤੇ ਇਹ ਧਰਮ ਦਾ ਤੇ ਪੰਜਾਬ ਦਾ ਜਿਹੜਾ ਫਾਇਦਾ ਹੋਊਗਾ। ਇਹੋ ਮੇਰਾ ਸਾਰੇ ਲੋਕਾਂ ਨੂੰ ਸੰਦੇਸ਼।
ਅੱਜ ਦੀ ਮੀਟਿੰਗ ਮੁਤਾਬਕ ਅਗਲਾ ਜਿਹੜਾ ਇਸ ਇਹ ਰਾਹਤ ਕਾਰਜ ਨੇ, ਉਹ ਕਦੋਂ ਸ਼ੁਰੂ ਕਰ ਰਹੇ ਹੋ ਜਾਂ ਕੀ?
ਇਹ ਹੁਣ ਵੇਖੋ, ਅਸੀਂ ਅੱਜ ਜਿਹੜੀ ਕਣਕ ਦੀ ਸੇਵਾ ਵਾਸਤੇ ਬੇਨਤੀ ਕੀਤੀ ਆ, ਉਹਨਾਂ ਨੂੰ ਹਫਤੇ ਦਾ ਟਾਈਮ ਦਿੱਤਾ ਕਿ ਇੱਕ ਹਫਤੇ 'ਚ ਪਿੰਡੋਂ ਪਿੰਡ ਸਾਡੇ ਸਾਥੀ ਜਿਹੜੇ ਨੇ, ਇਹ ਮੇਰੇ ਸਾਰੇ ਸਾਥੀ ਮੇਰੇ ਲੈਵਲ ਦੇ ਨੇ, ਇਹ ਕੋਈ ਮੇਰੇ ਛੋਟੇ ਵੀਰ ਵਾਂਗੂ ਨੇ, ਪਰਿਵਾਰ ਵਾਂਗੂ ਨੇ।
ਹੂੰ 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 ਜੀ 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 ਜੀ।
ਕੋਈ ਬੰਦੇ ਨੂੰ ਪਾਰਟੀ ਟਿਕਟ ਮਿਲ ਗਈ, ਉਹ ਐਮਐਲਏ ਬਣ ਗਿਆ, ਅਦਰਵਾਈਜ਼ Akali Dal ਦਾ ਵਰਕਰ ਹਰ ਇੱਕ ਯੋਧਾ ਵਰਕਰ ਆ ਔਰ ਉਹ ਆਪਣੀ ਤਨਦੇਹੀ ਦੇ ਨਾਲ ਕੰਮ ਕਰਦਾ। ਮੇਰਾ ਸਾਰਾ ਪਰਿਵਾਰ ਮੇਰੇ ਹਲਕਾ ਮੇਰੇ ਪਰਿਵਾਰ ਵਾਂਗੂ ਆ ਔਰ ਇਹ ਆਪੋ ਆਪਣੇ ਪਿੰਡ ਦੇ ਵਿੱਚ ਪਿਆਰ ਦੇ ਨਾਲ ਜੋ ਵੀ ਇਹ ਸੇਵਾ ਆ ਇਹ ਫਲੱਡ ਪੀੜਤਾਂ ਦੀ, ਉਹ ਇਕੱਠੀ ਕਰਕੇ ਮੈਨੂੰ ਇਤਲਾਹ ਦੇਣਗੇ, ਫਿਰ ਅਸੀਂ ਚੱਕ ਕੇ ਪਾਰਟੀ ਪ੍ਰਧਾਨ ਦੇ ਹੁਕਮ ਮੁਤਾਬਕ ਉੱਥੇ ਪਹੁੰਚਾ ਦਿਆਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।